ਜਾਣ ਬੰਦੇ ਤੋਂ ਕਿਉਂ ਪਾਣੀ? ਰੱਬ ਨਾ ਕਰੇ ਇਹ ਪਾਣੀ ਦੇ ਵਿੱਚ ਕੁਝ ਮਿਲਾ ਕੇ ਤੁਹਾਡੇ ਬੱਚੇ ਨੂੰ ਪਿਲਾਉਣ ਦੀ ਫੇਰ।
ਪੁੱਛਿਆ ਇਹਨੂੰ, ਕਹਿੰਦੀ ਮੈਡਮ ਨੇ ਭੇਜਿਆ ਮੈਨੂੰ ਅੰਦਰੋਂ, ਕਹਿੰਦੀ ਔਨ ਡਿਊਟੀ ਆ ਮੇਰੀ।
ਕਿਸੇ ਤੇ ਵਿਸ਼ਵਾਸ ਨਾ ਕਰੋ ਵੀਰੇ ਅੱਜ ਦੇ ਟਾਈਮ 'ਚ।
ਕੀ ਪਤਾ ਲੱਗਦਾ ਵੀਰੇ? ਹੁਣ ਨਾ ਤਾਂ ਡਰੈਸ ਪਾਈ ਹੋਈ ਹੈ ਇਹਨਾਂ ਦੇ ਕਿਸੇ ਦੇ, ਪਤਾ ਤਾਂ ਲੱਗਦਾ ਨਹੀਂ ਹੈਗਾ।
ਬਾਹਰ ਕੁਝ ਵੀ ਕਰ ਸਕਦੇ ਹੋ ਕਿਸੇ ਜਵਾਕ ਨੂੰ। ਮੈਡਮ ਦੇ ਨਾਮ ਆ ਜਾਊਗਾ।
ਨਹੀਂ ਬਣਾਉਂਦੀ ਉੱਥੇ।
ਬੁਲਾ ਲੈ, ਬੁਲਾ ਲੈ, ਸਾਰੇ ਬੁਲਾ ਲੈ।
ਮੈਡਮ, ਇਹਨੂੰ ਜਾਣ ਨਾ ਦਿਓ, ਇਹਨੂੰ ਥਾਣੇ ਚ ਪਾਓ।
ਸਾਡੇ ਜਵਾਕ ਨੂੰ ਵੀ ਕਹਿੰਦੀ।
ਮੇਰੇ ਦੀ ਗਰੁੱਪਾਂ 'ਚ ਪਾਓ ਫੋਟੋ ਇਹਦੀ।
ਨਹੀਂ ਪਾਉਂਦੀ, ਤੂੰ ਉਧਰ ਜਾ।
ਕਿਹੜਾ ਪਿੰਡ ਆ, ਕੀ ਨਾਮ ਆ, ਕਿੱਥੋਂ ਆਏ ਹੋ?
ਸਾਡਾ ਜਵਾਕ ਚੱਕ ਕੇ ਸਾਡੇ ਸਾਲਾਂ ਦੀ ਮਿਹਨਤ, ਅਸੀਂ ਕੀ ਕਰਾਂਗੇ? ਅਸੀਂ ਕਿਵੇਂ ਉਹ ਕਰਿਆ?
ਮੇਰੀ ਗੱਲ ਸੁਣ, ਸਹੀ ਸਹੀ ਦੱਸ ਦੇ, ਕੌਣ ਪੁਲਿਸ ਵਾਲੇ ਨਾਲ ਹੈ, ਕੀ ਕਰ
ਪਟਿਆਲੇ ਵੀ ਚਾਰ ਜਨਾਨੀਆਂ ਨੇ ਜੀ, ਤੁਹਾਡੇ ਵਰਗੇ ਪਟਿਆਲੇ।
ਕਿਹੜੇ ਆ ਨਾਲ
ਪਟਿਆਲੇ ਦੀ
ਅੱਜ ਮਾਂ ਦੀ ਮਮਤਾ, ਮਾਂ ਦੀ ਮਮਤਾ।
ਪਟਿਆਲੇ ਤੇਰੇ ਵਰਗੇ ਸੱਤੀ ਕੁੱਟੇ ਨੇ ਮੈਂ ਪਟਿਆਲੇ ਹੀ, ਮੈਂ ਆਪਣੀ ਅੱਖਾਂ ਨਾਲ ਦੇਖਿਆ। ਸੱਤੀ ਕੁੱਟੇ ਨੇ ਤੇਰੇ ਵਰਗੇ ਸੱਤੀ।
ਉੱਥੇ ਬੈਠ, ਉੱਧਰ ਬਹਿ ਕੇ ਪੀ ਲੈ।